ਕਿਹੜੇ-ਕਿਹੜੇ ਸਾਲਟਾਂ ਨਾਲ ਇਹਨਾਂ ਜਾਨਵਰਾਂ ਦੀ ਤੁਸੀਂ deworming ਕਰ ਸਕਦੇ ਹੋ? ਸਭ ਤੋਂ ਪਹਿਲਾ ਕੰਮ ਇਹ ਹੈ ਕਿ ਪਸ਼ੂਆਂ ਨੂੰ ਮਲੱਪ ਰਹਿਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਤੁਹਾਡੇ ਲਈ ਇੱਕ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ ਹਾਜ਼ਰ ਹਾਂ। ਅੱਜ ਆਪਾਂ ਗੱਲ ਕਰਾਂਗੇ ਗਾਵਾਂ ਤੇ ਮੱਝਾਂ ਦੀ deworming ਬਾਰੇ, ਪੇਟ ਦੇ ਕੀੜਿਆਂ ਬਾਰੇ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਮਲੱਪ ਰਹਿਤ ਕਰਨਾ, ਇਹਨਾਂ ਦੇ ਕੀ ਕੀ ਨੁਕਸਾਨ ਨੇ। ਸਭ ਤੋਂ ਪਹਿਲਾਂ ਤਾਂ ਦੋਸਤੋ ਆਪਾਂ ਇਹਨਾਂ ਦੀ ਜੇ ਕਿਸਮਾਂ ਦੀ ਗੱਲ ਕਰੀਏ ਤਾਂ ਇਹ ਇਹਨਾਂ ਦੀਆਂ ਤਿੰਨ ਕਿਸਮਾਂ ਹੁੰਦੀਆਂ, ਗੋਲ ਕ੍ਰਿਮੀ, ਫੀਤਾ ਕ੍ਰਿਮੀ ਤੇ ਫਲੂਕਸ। ਇਹ ਕਿੱਥੇ ਕਿੱਥੇ ਮਤਲਬ ਰਹਿੰਦੇ ਆ? ਇਹ ਪੇਟ ਦੇ ਵਿੱਚ ਰਹਿੰਦੇ ਆ ਤੇ ਲਿਵਰ ਦੇ ਵਿੱਚ ਵੀ ਹੋ ਸਕਦੇ ਨੇ ਤੇ ਲੰਗਸ ਦੇ ਵਿੱਚ ਵੀ ਪਾਏ ਜਾਂਦੇ ਨੇ। ਦੋਸਤੋ, ਇਹਨਾਂ ਜਗ੍ਹਾ ਤੇ ਇਹ ਚਮੜੀ ਦੇ ਨਾਲ ਚਿਪਕੇ ਰਹਿੰਦੇ ਨੇ ਤੇ ਉੱਥੋਂ ਪਸ਼ੂ ਦਾ ਖੂਨ ਚੂਸਦੇ ਰਹਿੰਦੇ ਨੇ, ਜਿਸ ਦੇ ਕਾਰਨ ਪਸ਼ੂਆਂ ਦੇ ਵਿੱਚ ਬਹੁਤ ਸਾਰੀ ਵੀਕਨੈਸ ਆ ਜਾਂਦੀ ਹੈ, ਪਸ਼ੂਆਂ ਪ੍ਰੋਪਰ ਦੁੱਧ ਨਹੀਂ ਦਿੰਦੇ, ਰਿਪੀਟ ਬਰੀਡਿੰਗ ਦੀ ਸਮੱਸਿਆ ਹੋ ਸਕਦੀ ਹੈ ਤੇ ਪਸ਼ੂ ਬਾਝਪਣ ਦੇ ਵਿੱਚ ਵੀ ਚਲਾ ਜਾਂਦਾ ਹੈ ਤੇ ਸਕਿਨ ਵੀ ਡਰਾਈ ਹੋ ਜਾਂਦੀ ਹੈ, ਪਸ਼ੂ ਕਮਜ਼ੋਰ ਹੋ ਜਾਂਦਾ ਹੈ ਤੇ ਕਿਸਾਨ ਵੀਰੋ ਪਸ਼ੂ ਦੇ ਅੱਖਾਂ ਦੇ ਵਿੱਚੋਂ ਗਿੱਡ ਵਗੈਰਾ ਆਉਂਦੀ ਰਹਿੰਦੀ ਹੈ। ਕਿਸਾਨ ਵੀਰੋ, ਜੇ ਡੇਅਰੀ ਫਾਰਮ ਦਾ ਸਭ ਤੋਂ ਇਹ ਮੇਨ ਕੰਮ ਹੈ ਕਿ ਸਭ ਆਪਣੇ ਪਸ਼ੂਆਂ ਨੂੰ ਮਲੱਪ ਰਹਿਤ ਕੀਤਾ ਜਾਵੇ। ਸਭ ਤੋਂ ਪਹਿਲਾ ਕੰਮ ਇਹ ਹੈ ਕਿ ਪਸ਼ੂਆਂ ਨੂੰ ਮਲੱਪ ਰਹਿਤ ਕੀਤਾ ਜਾਵੇ। ਤੇ ਕਿਸਾਨ ਵੀਰੋ, ਜੇ ਆਪਾਂ ਇਹਨਾਂ ਦੇ ਅੱਜ ਗੱਲ ਕਰੀਏ ਤਾਂ ਜਦੋਂ ਤੁਹਾਡੇ ਘਰ ਵਿੱਚ ਵੱਛੀ ਜਾਂ ਕੱਟੀ ਜਨਮ ਲੈਂਦੀ ਹੈ ਤਾਂ ਜਨਮ ਲੈਣ ਤੋਂ ਪੰਦਰਾਂ ਦਿਨ ਬਾਅਦ ਪਹਿਲੀ deworming ਆਪਾਂ ਆਪਣੇ ਬੱਚੇ ਦੀ ਕਰ ਦੇਣੀ ਹੁੰਦੀ ਹੈ। Deworming ਕਿਸ ਨਾਲ ਕਰ ਸਕਦੇ ਹੋ ਬੱਚੇ ਦੀ ਤੁਸੀਂ? ਤੁਸੀਂ ਐਲਬੋਮਾਰ ਨਾਲ ਕਰ ਸਕਦੇ ਹੋ, ਨਿਲਜ਼ਾਨ ਨਾਲ ਕਰ ਸਕਦੇ ਹੋ, ਪੈਪਰਾਜ਼ਿਨ ਨਾਲ ਕਰ ਸਕਦੇ ਹੋ, ਲਿਕੁਇਡ ਫੇਮ ਲਿਕੁਇਡ ਫਾਰਮ ਦੇ ਵਿੱਚ ਆਉਂਦੇ ਆ, ਉਹਨਾਂ ਨਾਲ ਤੁਸੀਂ deworming ਕਰਿਆ ਕਰੋ। ਤੇ ਡੋਜ਼ ਇਹਦੀ ਪੰਤਾਲੀ ਕੇਜੀ ਬਾਡੀ weight ਤੇ ਵੀਹ ਐਮ ਐਲ ਦੀ ਡੋਜ਼ ਬਣਦੀ ਹੈ, ਤੁਸੀਂ ਇੰਨੀ ਡੋਜ਼ ਨਾਲ ਇਹਦੀ deworming ਕਰ ਸਕਦੇ ਹੋ। ਡੋਜ਼ ਬਾਡੀ weight ਦੇ ਹਿਸਾਬ ਨਾਲ ਵਧਾਈ ਜਾਂ ਘਟਾਈ ਜਾ ਸਕਦੀ ਹੈ। ਕਿਸਾਨ ਵੀਰੋ, ਇਹ ਜਿਹੜੇ ਬੱਚਿਆਂ ਦੀ ਡੋਜ਼ ਹੈ, ਇਹ ਪਹਿਲੀ ਡੋਜ਼ ਪੰਦਰਾਂ ਦਿਨ ਤੇ ਤੇ ਉਦੋਂ ਛੇ ਮਹੀਨਿਆਂ ਤੱਕ ਹਰ ਮਹੀਨੇ ਇਹਨਾਂ ਦੀ deworming ਕਰਨੀ ਬਹੁਤ ਜ਼ਰੂਰੀ ਹੈ। ਵੱਡੇ ਪਸ਼ੂਆਂ ਦੇ ਵਿੱਚ, ਅਡਲਟ ਦੇ ਵਿੱਚ ਹਰ ਤੀਜੇ ਮਹੀਨੇ, ਹਰ ਤਿੰਨ ਮਹੀਨੇ ਪੂਰੇ ਹੋਣ ਤੋਂ ਚੌਥੇ ਮਹੀਨੇ deworming ਕਰਨੀ ਬਹੁਤ ਜ਼ਰੂਰੀ ਹੈ। ਇਹਨਾਂ ਦਾ ਸਰਕਲ ਨੂੰ ਤੋੜਨਾ ਬਹੁਤ ਜ਼ਰੂਰੀ ਹੈ, ਤਾਂ ਕਰਕੇ ਹੀ ਰਿਕਮੈਂਡੇਸ਼ਨ ਕਰੀ ਜਾਂਦੀ ਹੈ ਕਿ ਹਰ ਤਿੰਨ ਮਹੀਨਿਆਂ ਬਾਅਦ ਇਹਨਾਂ ਦੀ ਜਾਨਵਰਾਂ ਦੀ deworming ਹੋਣੀ ਬਹੁਤ ਜ਼ਰੂਰੀ ਹੈ, ਤਾਂ ਕਿ ਇਹਨਾਂ ਦੇ ਐਗਜ਼ ਨੂੰ, ਇਨ ਅਡਲਟ ਨੂੰ, ਲਾਰਵੇ ਨੂੰ ਖਤਮ ਕੀਤਾ ਜਾ ਸਕੇ। ਇਸ ਕਰਕੇ ਇਹ ਤਿੰਨ ਤਿੰਨ ਮਹੀਨਿਆਂ ਬਾਅਦ deworming ਕਰਨੀ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, ਜਦੋਂ ਤੁਸੀਂ ਕਿਹੜੇ ਕਿਹੜੇ ਸਾਲਟਾਂ ਨਾਲ ਇਹਨਾਂ ਜਾਨਵਰਾਂ ਦੀ ਤੁਸੀਂ deworming ਕਰ ਸਕਦੇ ਹੋ? ਦੋ ਸਾਲਟ ਮੇਨ ਹੁੰਦੇ ਨੇ ਇਹਨਾਂ ਦੇ ਵਿੱਚ, ਜਿਹੜੇ ਕਿ ਖਾਲੀ ਪਸ਼ੂਆਂ ਨੂੰ ਅਲੱਗ ਨੇ ਤੇ ਗੱਭਣਾਂ ਵਾਸਤੇ ਅਲੱਗ ਹੁੰਦੇ ਆ। ਖਾਲੀ ਪਸ਼ੂਆਂ ਵਾਸਤੇ ਤੁਸੀਂ ਐਲਬੈਂਡਾਜ਼ੋਲ ਵਰਤ ਸਕਦੇ ਹੋ ਤੇ ਗੱਭਣਾਂ ਪਸ਼ੂਆਂ ਵਾਸਤੇ ਤੁਸੀਂ ਫੈਨਬੈਂਡਾਜ਼ੋਲ ਵਰਤ ਸਕਦੇ ਹੋ। ਇਹ ਲਿਕੁਇਡ ਫਾਰਮ ਦੇ ਵਿੱਚ ਵੀ ਆਉਂਦਾ ਤੇ ਟੈਬਲੇਟ ਫਾਰਮ ਦੇ ਵਿੱਚ ਵੀ ਆਉਂਦਾ, ਤੁਸੀਂ ਕੋਈ ਵੀ ਇਹਦੇ ਵਿੱਚੋਂ ਯੂਜ਼ ਕਰ ਸਕਦੇ ਹੋ। ਐਲਬੈਂਡਾਜ਼ੋਲ ਕਦੇ ਵੀ ਗੱਭਣ ਪਸ਼ੂਆਂ ਨੂੰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਇਹ ਪ੍ਰੈਗਨੈਂਸੀ ਸੇਫ ਨਹੀਂ ਹੁੰਦਾ। ਫੈਨਬੈਂਡਾਜ਼ੋਲ ਤੁਸੀਂ ਗੱਭਣ ਪਸ਼ੂਆਂ ਨੂੰ ਦੇ ਸਕਦੇ ਹੋ, ਉਹ ਮਤਲਬ ਪ੍ਰੈਗਨੈਂਸੀ ਸੇਫ ਹੁੰਦਾ ਹੈ। ਤੇ ਜੇ ਆਪਾਂ ਇਹਦੇ ਦੀ ਡੋਜ਼ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਜਿਹੜੀ ਡੋਜ਼ ਹੈ ਉਹ ਰਿਕਮੈਂਡਡ ਡੋਜ਼ ਹੀ, ਅੰਡਰ ਡੋਜ਼ ਨਾ ਦਿੱਤੀ ਜਾਵੇ ਤੇ ਓਵਰਡੋਜ਼ ਵੀ ਨਾ ਦਿੱਤੀ ਜਾਵੇ, ਕਿਉਂਕਿ ਜਿਹੜੀ ਅੰਡਰ ਡੋਜ਼ ਤੁਸੀਂ ਆਪਣੇ ਪਸ਼ੂਆਂ ਨੂੰ ਦਿੰਦੇ ਆ ਤਾਂ ਉੱਥੇ ਤੁਹਾਨੂੰ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦਾ। ਬਾਡੀ weight ਦੇ ਹਿਸਾਬ ਨਾਲ ਹੀ ਡੋਜ਼ ਦਿੱਤੀ ਜਾਵੇ, ਸਹੀ ਬਾਡੀ weight ਦੇ ਹਿਸਾਬ ਨਾਲ ਸਹੀ ਡੋਜ਼ ਬਣਾ ਕੇ deworming ਕਰੀ ਜਾਵੇ। ਜੇਕਰ ਤੁਸੀਂ ਓਵਰਡੋਜ਼ ਨਾਲ ਵੀ ਆਪਣੇ ਪਸ਼ੂਆਂ ਦੀ deworming ਕਰਦੇ ਹੋ ਤਾਂ ਉੱਥੇ ਵੀ ਤੁਹਾਨੂੰ ਕਈ ਸਾਈਡ ਇਫੈਕਟ ਦੇਖਣ ਨੂੰ ਮਿਲ ਸਕਦੇ ਨੇ, ਜਿਸ ਤਰ੍ਹਾਂ ਤੁਹਾਡੇ ਪਸ਼ੂ ਨੂੰ ਡਾਇਰੀਆ ਹੋ ਸਕਦਾ ਹੈ, ਦਸਤ ਲੱਗ ਸਕਦੀ ਹੈ, ਪਸ਼ੂ ਪੱਠੇ ਛੱਡ ਸਕਦਾ ਹੈ ਤੇ ਪਸ਼ੂ ਛੋਟੇ ਜਾਨਵਰਾਂ ਦੇ ਵਿੱਚ, ਪਸ਼ੂਆਂ ਦੀ ਛੋਟੇ ਬੱਚਿਆਂ ਦੇ ਵਿੱਚ ਓਵਰਡੋਜ਼ ਦੇ ਨਾਲ ਡੈਥ ਵੀ ਹੋ ਜਾਂਦੀ ਹੈ। ਕਿਸਾਨ ਵੀਰੋ, ਇਹਨੂੰ ਦੇਣ ਦਾ, ਜਿਹੜੀ deworming ਕਰਨ ਦਾ ਤਰੀਕਾ ਕੀ ਹੈ? ਜਦੋਂ ਸਵੇਰੇ ਤੁਸੀਂ ਪੱਠੇ ਜਾਨਵਰ ਨੂੰ ਖਵਾ ਦਿੱਤੇ ਨੌ ਵਜੇ, ਅੱਠ ਵਜੇ ਜਾਂ ਨੌ ਵਜੇ, ਉਸ ਤੋਂ ਘੱਟੋ ਘੱਟ ਤਿੰਨ ਮਹੀਨਿਆਂ ਬਾਅਦ ਖਾਲੀ ਪੇਟ ਪਸ਼ੂ ਦੀ ਡਿਵਰਮ deworming ਕਰਨੀ ਬਹੁਤ ਜ਼ਰੂਰੀ ਹੈ। Deworming ਕਰਨ ਤੋਂ ਬਾਅਦ ਵੀ ਤਿੰਨ ਘੰਟੇ ਜਾਨਵਰ ਨੂੰ ਪੱਠੇ ਨਹੀਂ ਪਾਉਣੇ ਚਾਹੀਦੇ, ਕਿਉਂਕਿ ਦੋਸਤੋ, ਖਾਲੀ ਪੇਟ ਜੇਕਰ ਤੁਸੀਂ ਆਪਣੇ ਪਸ਼ੂ ਦੀ deworming ਕਰੋਗੇ ਤਾਂ ਤੁਹਾਨੂੰ ਸੌ ਪਰਸੈਂਟ ਜਾਨਵਰ ਇਹ ਸੌਰੀ ਸੌ ਪਰਸੈਂਟ ਜਿਹੜੇ ਵਰਮਸ ਹੈ ਅੰਦਰਲੇ ਉਹ ਕਿਲ ਹੋਣਗੇ ਤੇ ਖਾਲੀ ਪੇਟ deworming ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਕਿਸਾਨ ਵੀਰੋ, ਜਿਹੜੀ ਆਪਾਂ ਇਹਦਾ ਰਿਕਾਰਡ ਰੱਖਣਾ ਵੀ ਬਹੁਤ ਜ਼ਰੂਰੀ ਹੈ। ਐਂਡ ਤੇ ਜਿਹੜੀ ਤੁਹਾਡੇ ਨਾਲ ਆਪਾਂ ਗੱਲ ਕਰਨੀ ਹੈ ਵੀ ਇਹਦਾ ਰਿਕਾਰਡ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਤੁਹਾਡੇ ਕੋਲੇ ਰਿਕਾਰਡ ਹੋਊਗਾ ਤਾਂ ਤੁਹਾਨੂੰ ਪਤਾ ਲੱਗ ਸਕੂਗਾ ਕਿ ਅਸੀਂ ਇਸ ਜਾਨਵਰ ਦੀ deworming ਕਦੋਂ ਕੀਤੀ ਹੈ ਤੇ ਦੁਬਾਰਾ ਕਦੋਂ ਕਰਨੀ ਹੈ, ਕਿਹੜੇ ਸਾਲਟ ਨਾਲ ਕੀਤੀ ਹੈ, ਹੁਣ ਅਸੀਂ ਕਿਹੜੇ ਸਾਲਟ ਨਾਲ ਕਰਨੀ ਹੈ। ਹਰ ਵਾਰੀ ਸਾਲਟ ਚੇਂਜ ਕਰਕੇ, ਬਦਲ ਕੇ deworming ਕਰਨੀ ਹੈ। ਲਿਕੁਇਡ ਫਾਰਮ ਦੇ ਵਿੱਚ ਕੀਤੀ ਹੈ, ਹੁਣ ਟੈਬਲੇਟ ਨਾਲ ਕਰਨੀ ਹੈ। ਜੇ ਟੈਬਲੇਟ ਨਾਲ ਕੀਤੀ ਹੈ ਤਾਂ ਹੁਣ ਆਪਾਂ ਲਿਕੁਇਡ ਫਾਰਮ ਦੇ ਨਾਲ ਕਰਨੀ ਹੈ। ਹਰ ਵਾਰੀ ਸਾਲਟ ਬਦਲ ਕੇ deworming ਕਰਨੀ ਬਹੁਤ ਜ਼ਰੂਰੀ ਹੈ। ਕਿਸਾਨ ਵੀਰੋ, deworming ਤੇ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਫਾਰਮਰ ਵੀਰਾਂ ਤੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ deworming ਨੂੰ ਲਾਜ਼ਮੀ ਬਣਾਉਣ ਤੇ deworming ਹਰ ਤਿੰਨ ਮਹੀਨੇ ਬਾਅਦ ਆਪਣੇ ਪਸ਼ੂ ਦੀ deworming ਜ਼ਰੂਰ ਕਰਨ। ਤੇ ਆਪਣੇ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਆਏ ਆਲ ਵਾਲਾ ਬਟਨ ਵੀ ਦਬਾ ਲਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।